ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਸ ਬਿਆਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਹੁਤ ਸਾਰੀਆਂ ਗੱਲਾਂ ਕਹੀਆਂ। ਸ਼ੁਰੂਆਤ ਇਸ ਗੱਲ ਤੋਂ ਕੀਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੋਈ ਨਿੱਜੀ ਰੌਲਾ ਨਹੀਂ ਹੈ, ਪਰ ਤਾਂ ਵੀ ਉਹਨਾਂ ਦੇ ਖਿਲਾਫ ਖਾਸੀ ਬਿਆਨਬਾਜ਼ੀ ਕਰਦੇ ਸੁਣਾਈ ਦਿੱਤੇ ਨੇ ਸੁਖਬੀਰ ਸਿੰਘ ਬਾਦਲ। ਆਖਿਰਕਾਰ ਇਹ ਬਿਆਨਬਾਜ਼ੀ ਕਿਉਂ ਕੀਤੀ ਗਈ? ਦਰਅਸਲ ਬਾਬਾ ਬਕਾਲਾ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦੇ ਸਮਰਥਨ ਦੇ ਵਿੱਚ ਇੱਕ ਪ੍ਰਚਾਰਕ ਰੈਲੀ ਕੀਤੀ ਜਾ ਰਹੀ ਹੁੰਦੀ ਹੈ, ਸਟੇਜ ਦੇ ਉੱਤੇ ਸੰਬੋਧਨ ਕਰ ਰਹੇ ਹੁੰਦੇ ਨੇ। ਵਿਰਸਾ ਸਿੰਘ ਵਲਟੋਹਾ ਵੀ ਬੜੇ ਆਰਾਮ ਦੇ ਨਾਲ ਸਿਰ ਹੇਠਾਂ ਕਰੀ ਬੈਠੇ ਹੁੰਦੇ ਨੇ ਔਰ ਉਹਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਮੌਜੂਦ ਹੁੰਦੇ ਨੇ। ਆਖਿਰਕਾਰ ਮੌਕਾ ਆਉਂਦਾ ਸੁਖਬੀਰ ਸਿੰਘ ਬਾਦਲ ਦੇ ਬੋਲਣ ਦਾ ਤੇ ਉਸ ਵੇਲੇ ਸੁਖਬੀਰ ਸਿੰਘ ਬਾਦਲ ਸਿੱਧੇ ਨਿਸ਼ਾਨੇ ਸਾਧਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ। ਉਹ ਕਹਿੰਦੇ ਨੇ ਕਿ ਬਾਣੇ ਤੋਂ ਕੋਈ ਸਾਨੂੰ ਇਤਰਾਜ਼ ਨਹੀਂ ਹੈ, ਬਾਣੇ ਦੀ ਰਿਸਪੈਕਟ ਕਰਨ ਵਾਲੇ ਤੋਂ ਕੋਈ ਇਤਰਾਜ਼ ਨਹੀਂ ਹੈ, ਪਰ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਅਜੇ ਹੁਣੀ ਤਾਂ ਇਸ ਬਾਣੇ 'ਚ ਆਇਆ। ਉਹਨਾਂ ਦਾ ਦਾਅਵਾ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਬਾਲ ਕਟਾਉਂਦਾ ਰਿਹਾ, ਉਹ ਜੀਨਸ ਪਾਉਂਦਾ ਰਿਹਾ। ਪਰ ਕੀ ਇਹ ਗੱਲਾਂ ਕਿਸੇ ਵਿਅਕਤੀ ਨੂੰ ਕਿਸੇ ਵਿਅਕਤੀ ਦੇ ਮਨ ਬਦਲਣ ਦੇ ਵਿੱਚ ਮਾਇਨੇ ਰੱਖਦੀਆਂ ਨੇ? ਜੇ ਇੱਕ ਵਿਅਕਤੀ ਦਾ ਮਨ ਬਦਲ ਗਿਆ, ਉਹ ਬਾਣੇ ਵੱਲ ਆ ਗਿਆ, ਉਹ ਗੁਰੂ ਵੱਲ ਆ ਗਿਆ, ਤਾਂ ਕੀ ਇਹਨਾਂ ਚੀਜ਼ਾਂ ਦੇ ਉੱਤੇ ਖੜਨਾ ਚਾਹੀਦਾ ਹੈ ਕਿਸੇ ਪੰਥਕ ਅਦਾਰੇ ਨੂੰ ਜਾਂ ਕਿਸੇ ਪੰਥਕ ਪਾਰਟੀ ਨੂੰ? ਆਪਣੇ ਆਪ ਨੂੰ ਪੰਥਕ ਪਾਰਟੀ ਕਿਹਾ ਜਾਂਦਾ ਔਰ ਇਹੋ ਜਿਹੀਆਂ ਗੱਲਾਂ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਫ਼ ਤੌਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਹੈ ਉਹਨਾਂ ਦੇ ਪਹਿਰਾਵੇ ਦੇ ਉੱਤੇ, ਉਸ ਵਕਤ ਦੇ ਪਹਿਰਾਵੇ ਦੇ ਉੱਤੇ ਜਦੋਂ ਉਹ ਬਾਣਾ ਉਹਨਾਂ ਨੇ ਨਹੀਂ ਸੀ ਧਾਰਿਆ। ਭਾਈ ਅੰਮ੍ਰਿਤਪਾਲ ਸਿੰਘ ਦੀ ਖਿਲਾਫਤ ਜ਼ਰੂਰ ਕਰਦੇ ਨਜ਼ਰ ਆਏ ਨੇ, ਪਰ ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਜਿਸ ਤਰ੍ਹਾਂ ਖਿਲਾਫਤ ਕਰਨੀ ਚਾਹੀਦੀ ਸੀ ਉਸ ਤਰ੍ਹਾਂ ਨਹੀਂ ਕੀਤੀ ਗਈ। ਜ਼ਾਹਿਰ ਤੌਰ ਦੇ ਉੱਤੇ ਸਿਆਸੀ ਖਿਲਾਫਤਾਂ ਤਾਂ ਹੋਣੀਆਂ ਲਾਜ਼ਮੀ ਨੇ, ਪਰ ਜਿਹੜੇ ਤੱਥ ਚੁੱਕਣੇ ਚਾਹੀਦੇ ਸੀ ਸੁਖਬੀਰ ਸਿੰਘ ਬਾਦਲ ਨੂੰ, ਉਹ ਨਹੀਂ ਚੁੱਕੇ ਗਏ। ਹੋਰ ਗੱਲਾਂ ਲਿਆ ਕੇ ਸਾਹਮਣੇ ਸਹੇੜ ਦਿੱਤੀਆਂ ਗਈਆਂ, ਜਿਹਦੇ ਨਾਲ ਉਹਨਾਂ ਦਾ ਬਿਆਨ ਜਿਹੜਾ ਬੜਾ ਹੀ ਨਾ ਪੱਖੀ ਪ੍ਰਤੀਤ ਹੁੰਦਾ ਨਜ਼ਰ ਆਇਆ, ਬੜਾ ਹਾਸੋਹੀਣਾ ਹੁੰਦਾ ਪ੍ਰਤੀਤ ਹੋਇਆ। ਇਸੇ ਦੌਰਾਨ ਉਹਨਾਂ ਨੇ ਬੰਦੀ ਸਿੰਘਾਂ ਦਾ ਵੀ ਜ਼ਿਕਰ ਕੀਤਾ। ਬੰਦੀ ਸਿੰਘਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਜੋੜਿਆ ਗਿਆ ਔਰ ਇਸੇ ਦੇ ਚੱਲਦਿਆਂ ਸੁਖਬੀਰ ਸਿੰਘ ਬਾਦਲ ਨੇ ਹਰ ਮੁਮਕਿਨ ਕੋਸ਼ਿਸ਼ ਕੀਤੀ ਜਿਸ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੋਈ ਬਿਆਨਬਾਜ਼ੀ, ਕੋਈ ਟਿੱਪਣੀ ਕੀਤੀ ਜਾ ਸਕੇ। ਹਾਲਾਂਕਿ ਅਜੇ ਤੱਕ ਤਾਂ ਇਹੀ ਪ੍ਰਤੀਤ ਹੋ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਦੇ ਵਿੱਚ ਸੁਖਬੀਰ ਬਾਦਲ ਅਸਿੱਧੇ ਤੌਰ ਦੇ ਉੱਤੇ ਹੈਗੇ ਨੇ, ਪਰ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਹੁਣ ਹਾਲਾਤ ਵਿਗੜਨ ਲੱਗੇ ਨੇ। ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਸਾਹਮਣੇ ਆਇਆ ਔਰ ਜਿਸ ਤੋਂ ਬਾਅਦ ਹੁਣ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਨਜ਼ਰ ਆਉਣ ਲੱਗੇ ਨੇ। ਪਰ ਇਸ ਤੋਂ ਬਾਅਦ ਇਹ ਸਾਫ਼ ਪ੍ਰਤੀਤ ਹੋ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਡਰੇ ਪਏ ਨੇ ਖਡੂਰ ਸਾਹਿਬ ਨੂੰ ਲੈ ਕੇ। ਖਡੂਰ ਸਾਹਿਬ ਦੀ ਸੀਟ ਹੈ ਜਿਸ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੂੰ ਕਮਾਂਡ ਸੌਂਪੀ ਗਈ ਸੀ, ਪਰ ਵਿਰਸਾ ਸਿੰਘ ਵਲਟੋਹਾ ਦੇ ਆਉਣ ਦੇ ਬਾਵਜੂਦ ਇਹ ਸੀਟ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਥ ਦੇ ਵਿੱਚ ਜਾਂਦੀ, ਉਹਨਾਂ ਦੇ ਪਾਲੇ ਦੇ ਵਿੱਚ ਜਾਂਦੀ ਨਜ਼ਰ ਆ ਰਹੀ ਹੈ, ਪੰਥ ਦੇ ਪਾਲੇ 'ਚ ਜਾਂਦੀ ਨਜ਼ਰ ਆ ਰਹੀ ਹੈ। ਔਰ ਇਸੇ ਦੇ ਮੱਦੇਨਜ਼ਰ ਹੋ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਖਿਲਾਫਤ ਹੁਣ ਸਿੱਧੇ ਤੌਰ ਦੇ ਉੱਤੇ ਕਰਦੇ ਨਜ਼ਰ ਆਏ ਨੇ, ਕਿਉਂਕਿ ਹੁਣ ਇਹ ਪ੍ਰਤੀਤ ਹੋ ਗਿਆ ਕਿ ਇੱਥੇ ਜਿੱਤਣਾ ਅਸੰਭਵ ਹੋ ਸਕਦਾ ਆ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਨਤੀਜਿਆਂ ਦੇ ਵਿੱਚ ਕੀ ਕੁਝ ਵੇਖਣ ਨੂੰ ਮਿਲਦਾ ਆ, ਇਹ ਨਤੀਜਿਆਂ ਤੋਂ ਆਉਣ ਤੋਂ ਬਾਅਦ ਪਤਾ ਲੱਗੇਗਾ। ਪਰ ਉਸ ਤੋਂ ਪਹਿਲਾਂ ਪਹਿਲਾਂ ਜੋ ਬਿਆਨਬਾਜ਼ੀ ਕੀਤੀ ਗਈ ਹੈ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਪਹਿਲਾ ਸਵਾਲ ਪੁੱਛਣਾ ਚਾਹਣਾ, ਬੰਦੀ ਸਿੱਖ ਕੌਣ ਹੈ?
ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਜਦੋਂ ਚੁਰਾਸੀ ਦੇ ਵਿੱਚ ਕਤਲੇਆਮ ਹੋਇਆ, ਟੈਂਕਾਂ ਤੋਂ ਉੱਪਰ ਦਰਬਾਰ ਸਾਹਿਬ ਹਮਲਾ ਕੀਤਾ, ਉਹ ਇਮੋਸ਼ਨਲ ਹੋ ਗਏ। ਉਹਨਾਂ ਨੇ ਉਹਨਾਂ ਦੇ ਹੋਸ਼ ਉੱਡ ਗਏ ਕਿ ਐਡਾ ਵੱਡਾ ਨੁਕਸਾਨ ਕਰਤਾ ਕੌਮ ਦਾ। ਉਹਨਾਂ ਨੇ ਕਦਮ ਚੁੱਕੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਜੋ ਅਸੀਂ ਚੁੱਕਿਆ ਆਪਣੇ ਦਿਲੋਂ ਚੁੱਕਿਆ ਸੀ, ਪਰ ਹੁਣ ਦੇਸ਼ ਦੀ ਕਾਨੂੰਨ, ਦੇਸ਼ ਦਾ ਕਾਨੂੰਨ ਹੈ, ਜਿੰਨੀ ਸਜ਼ਾ ਹੋਣੀ ਚਾਹੀਦੀ ਹੈ ਓਨੀ ਸਾਨੂੰ ਮਿਲਣੀ ਚਾਹੀਦੀ ਹੈ। ਅਸੀਂ ਨਹੀਂ ਕਹਿ ਰਹੇ ਕਿ ਸਾਨੂੰ ਛੱਡ ਦਿਓ, ਅਸੀਂ ਕਹਿ ਰਹੇ ਹਾਂ ਜੇ ਪੰਦਰਾਂ ਸਾਲ ਉਮਰ ਕੈਦ ਦੀ ਹੈ, ਅਸੀਂ ਚੌਂਤੀ ਸਾਲ ਕੱਟੀ ਬੈਠੇ ਹਾਂ। ਉਹ ਹੈ ਬੰਦੀ ਸਿੱਖ। ਇੱਥੇ ਭਾਈ ਗੁਰਦੀਪ ਸਿੰਘ ਖੇੜਾ, ਉਹਨਾਂ ਦੀ ਧਰਮ ਪਤਨੀ ਬੀਬੀ ਗੁਰਜੀਤ ਕੌਰ। ਦੇਖੋ, ਆਹ ਪਰਿਵਾਰ ਹੈ ਬੰਦੀ ਸਿੱਖ, ਜਿਨ੍ਹਾਂ ਨੇ ਚੌਂਤੀ ਸਾਲ, ਚੌਂਤੀ ਸਾਲ, ਚੌਂਤੀ ਸਾਲ, ਭਾਈ ਬਲਵੰਤ ਸਿੰਘ ਰਾਜੋਆਣਾ ਉਨੱਤੀ ਸਾਲ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਾਹਿਬ ਉਨੱਤੀ ਸਾਲ, ਭਾਈ ਜਗਤਾਰ ਸਿੰਘ ਹਵਾਰਾ ਅਠਾਈ ਸਾਲ, ਭਾਈ ਪਰਮਜੀਤ ਸਿੰਘ ਭੋਰਾ ਅਠਾਈ ਸਾਲ, ਤਾਰਾ ਜਗਤਾਰ ਸਿੰਘ ਤਾਰਾ ਅਠਾਈ ਸਾਲ, ਉਨੱਤੀ ਸਾਲ। ਇੱਥੇ ਮੇਰਾ ਵੀਰ ਆਇਆ ਹੈ, ਹਲੇ ਇੱਕ ਸਾਲ, ਇੱਕ ਸਾਲ ਵੀ ਨਹੀਂ ਜੇਲ੍ਹ ਕੱਟੀ ਤੇ ਮੈਨੂੰ ਕੱਢੋ, ਮੈਨੂੰ ਕੱਢੋ, ਮੈਂ ਪੰਜਾਬ ਪੰਥ ਹੈ, ਮੈਂ ਪੰਜਾਬ ਦੀ ਆਵਾਜ਼ ਹੈ। ਆਹ ਵਿਚਾਰੇ ਕੌਣ ਹੈ? ਜਦੋਂ ਅਸੀਂ ਭਾਈ ਰਾਜੋਆਣਾ ਨੂੰ ਖੜਾ ਕੀਤਾ ਸੰਗਰੂਰ 'ਚ, ਅਸੀਂ ਕਿਹਾ ਸਾਰਾ ਪੰਥ ਇਕੱਠੇ ਹੋ ਜਾਓ, ਉਦੋਂ ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਸਿਮਰਨਜੀਤ ਸਿੰਘ ਮਾਨ ਨਾਲ ਹੈ। ਭਾਈ ਰਾਜੋਆਣਾ ਜਿਹਨੇ ਅਠਾਈ ਸਾਲ ਜੇਲ੍ਹ ਕੱਟੀ ਤੇ ਉਹ ਉਹਨੇ ਐ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ, ਕਹਿੰਦਾ ਜੇ ਫਾਂਸੀ ਦੇਣੀ ਹੈ ਦੇ ਦਿਓ, ਪਰ ਇੱਕ ਪਾਸੇ ਨਿਪਟੇਰਾ ਕਰੋ। ਕੁਰਬਾਨੀ ਉਹ ਹੁੰਦੀ ਹੈ, ਆ ਨਹੀਂ ਕਿ ਹਲੇ ਸਾਲ ਹੀ ਪੂਰਾ ਨਹੀਂ ਹੋਇਆ। ਮੈਂ ਪੁੱਛਣਾ ਤੁਹਾਨੂੰ, ਹੋਰ ਦੱਸਣਾ ਚਾਹਣਾ, ਐਨਐਸਏ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਸੋਲਾਂ ਸਾਲ ਐਨਐਸਏ ਚ ਰੱਖਿਆ, ਸੋਲਾਂ ਸਾਲ। ਅਸੀਂ ਨਹੀਂ ਕੋਈ ਪਰਿਵਾਰ ਦੇ ਲੋਕਾਂ ਨੇ ਧਰਨਾ ਦਿੱਤਾ ਕਿ ਬਾਦਲ ਸਾਹਿਬ ਨੂੰ ਛੱਡੋ ਜੀ, ਸਾਡੀ ਜੇਲ੍ਹ ਛੱਡੋ। ਬਾਦਲ ਸਾਹਿਬ ਨੇ ਕਿਹਾ ਨਾ ਮੈਂ ਜ਼ਮਾਨਤ ਲਊਂਗਾ, ਨਾ ਮੈਂ ਪਰੋਲ ਤੇ ਆਊਂਗਾ, ਮੈਂ ਝੁਕਣਾ ਨਹੀਂ। ਕੱਲੇ ਬਾਦਲ ਸਾਹਿਬ ਨਹੀਂ, ਬਹੁਤ ਲੀਡਰ ਇੱਥੇ ਕੋਈ ਬਜ਼ੁਰਗ ਵੀ ਬੈਠੇ ਹੋਣੇ ਜਿਨ੍ਹਾਂ ਨੇ ਚਾਰ ਸਾਲ, ਪੰਜ ਸਾਲ ਐਨਐਸਏ ਚਲਾਏ ਹੈ। ਉਹ ਇਹ ਜਿਹਾ ਐਨਐਸਏ ਸੀ, ਅੱਜ ਵਾਂਗੂ ਨਹੀਂ। ਮੈਨੂੰ ਯਾਦ ਹੈ ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਨੂੰ ਸਰਕਾਰ ਕਹਿੰਦੀ ਜੇ ਤੁਸੀਂ ਜਾਣਾ ਤਾਂ ਪਰੋਲ ਲੈ ਲਓ ਚਾਰ ਦਿਨ ਦੀ। ਕਹਿੰਦੇ ਮੈਂ ਨਹੀਂ ਪਰੋਲ ਲੈਂਦਾ, ਮੇਰੇ ਕੌਮ ਮੇਰੇ ਬੇਟੀ ਦੀ ਵਿਆਹ ਕਰੂਗੀ। ਆ ਹੈ ਅਕਾਲੀ ਦਲ। ਇੱਥੇ ਇੱਕ ਸਾਲ ਹੋਇਆ ਨਹੀਂ, ਸਾਰੇ ਚੱਲ ਪਏ ਕਿ ਸਾਡਾ ਪੰਥ ਹੈ, ਸਾਡਾ ਪੰਥ ਹੈ। ਮੈਂ ਪੁੱਛਣਾ ਚਾਹੁੰਦਾ ਇੱਕ ਹੋਰ, ਕੋਈ ਜਾਣਦਾ ਮੈਂ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਹੈ। ਦੇਖੋ, ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਹੈ, ਕਰਨਾ ਚਾਹੀਦਾ ਹੈ, ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਹੈ, ਪਰ ਜੇ ਤੁਸੀਂ ਲਾਈਨ ਉਹ ਚੁਣੀ ਹੈ, ਕਹਿੰਦੇ ਤੁਸੀਂ ਸੰਵਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸੰਵਿਧਾਨ ਮੰਨਣ ਲੱਗ ਗਏ। ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ? ਆਹ ਇੱਕ ਸਵਾਲ ਹੈ ਮੈਂ ਪੁੱਛਣਾ ਚਾਹਣਾ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹਣਾ ਕਿ ਤੁਸੀਂ ਵੀ ਪੁੱਛਿਓ, ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ? ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ? ਅੰਮ੍ਰਿਤਧਾਰੀ ਸੀ? ਬਾਲ ਸੀਗੇ? ਇੱਕ ਸਾਲ ਦੀ ਮੈਂ ਪਿੱਛੇ ਪਹਿਲੇ ਜੀਨਾਂ ਪਾਉਂਦੇ ਸੀ, ਟੀ-ਸ਼ਰਟਾਂ ਪਾਉਂਦੇ ਸੀ, ਫੋਟੋਆਂ ਦੇਖ ਲਓ ਤੁਸੀਂ। ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ, ਪੰਜਾਬ ਦੇ ਕਿਸੇ ਨੂੰ ਪੁੱਛ ਲਓ, ਕਹਿੰਦੇ ਸਾਨੂੰ ਪਤਾ ਨਹੀਂ ਹੈ ਜੀ। ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ। ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਿ ਕੌਣ ਹੈ ਇੱਥੇ ਸੋਲਾਂ ਸੋਲਾਂ ਸਾਲ ਕੱਟਣ ਵਾਲੀ ਅਕਾਲੀ ਲੀਡਰਸ਼ਿਪ ਹੈ, ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ। ਵਿਰਸਾ ਸਿੰਘ ਵਲਟੋਹਾ ਮੱਲਾ ਕਿੰਨੇ ਸਾਲ ਰਿਹਾ ਐਨਐਸਏ ਚ, ਕਹਿੰਦੇ ਵੀ ਪੰਥਕ ਨਹੀਂ ਹੈ, ਪੰਥ ਉਹ ਹੈ, ਆਹ ਤਾਂ ਪੰਥ ਹੈ ਹੀ ਨਹੀਂ। ਆ ਬੀਬੀ ਜੀ ਦੇਖੋ, ਚੌਂਤੀ ਸਾਲ, ਚੌਂਤੀ ਸਾਲ ਆਪਣੀ ਭੈਣ ਘਰੇ ਰਹੀ ਹੈ, ਇਹਨੂੰ ਛੁਡਾਉਣ ਵਾਸਤੇ ਤਾਂ ਕਹਿ ਨਹੀਂ ਰਹੇ। ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ, ਇਹਨਾਂ ਨੂੰ ਛੁਡਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਛੁਡਾਉਣ ਵਾਸਤੇ। ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛੁਡਾਉਣ ਵਾਸਤੇ, ਅਸੀਂ ਲੜ ਰਹੇ ਲੜਾਈ ਇਹਨਾਂ ਨੂੰ ਛੁਡਾਉਣ ਵਾਸਤੇ, ਫਿਰ ਲੜਾਈ ਕਿਹਦੀ ਹੈ? ਹੁਣ ਤੁਹਾਡੀ ਇੱਕ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ, ਤੁਸੀਂ ਉਹਦੇ ਤੇ ਭਰੋਸਾ ਰੱਖੋ। ਅਸੀਂ ਕਿਹਾ ਸੀ ਬੀਜੇਪੀ ਨੂੰ ਕਿ ਭਾਈ ਸਾਹਿਬ ਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਰੱਖਿਆ? ਅਸੀਂ ਐਨਐਸਏ ਦੇ ਖਿਲਾਫ ਅਕਾਲੀ ਦਲ, ਮੈਂ ਬਿਆਨ ਦਿੱਤਾ ਸੀ। ਅਸੀਂ ਕਿਹਾ ਸੀ ਕਿ ਤੁਸੀਂ ਫੜ ਹੀ ਲਿਆ, ਪੰਜਾਬ ਦੀ ਜੇਲ੍ਹ 'ਚ ਲਿਆਓ। ਅਸੀਂ ਲੜਦੇ ਸੀ ਲੜਾਈ, ਅਸੀਂ ਬੰਦੀ ਸਿੱਖਾਂ ਦੀ ਲੜਾਈ। ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਪਾਰਲੀਮੈਂਟ ਦੇਖਿਆ ਲੜਾਈ ਲੜਦੇ। ਹੁਣ ਇੱਕ ਬੰਦਾ ਜੋ ਉੱਥੇ ਜਾ ਕੇ ਕਹੂਗਾ ਜੀ ਮੈਨੂੰ ਛੱਡ ਦਿਓ ਤੇ ਇਹਨਾਂ ਨੂੰ ਭਾਵੇਂ ਰਹਿਣ ਦਿਓ। ਦੂਜੀ ਗੱਲ ਜਿਹੜੇ ਤੁਹਾਨੂੰ ਪੁੱਛਣਾ ਚਾਹਣਾ, ਜਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜੇਲ੍ਹਾਂ 'ਚ ਗਏ, ਬਹੁਤ ਹੋਣੇ ਆ। ਜਦੋਂ ਤੁਹਾਨੂੰ ਉਦੋਂ ਪਤਾ ਹੁੰਦਾ ਸੀ ਕਿੰਨੇ ਸਾਲ ਤੁਸੀਂ ਆ ਬੈਠੇ। ਬਾਪੂ ਜੀ ਆਇਓ, ਦੇਖੋ ਆ, ਦੇਖੋ ਬਾਪੂ ਜੀ ਆ ਹੈ ਅਸਲੀ ਅਕਾਲੀ ਬਾਪੂ ਜੀ। ਬਾਪੂ ਜੀ, ਜਦੋਂ ਆਪਾਂ ਮੋਰਚੇ ਲਾਉਂਦੇ ਸੀ, ਪੁਲਿਸ ਆਉਂਦੀ ਸੀ, ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਉਹਨਾਂ ਕੋਲੇ ਕਿ ਗੱਡੀਆਂ 'ਚ ਭੱਜ ਜਾਂਦੇ ਸੀ ਕਿ ਸਾਨੂੰ ਫੜ ਨਾ ਲਏ।
ਕੌਮ ਖਾਲਸਾ ਜੀ, ਵਲਟੋਹਾ ਸਾਹਿਬ ਨੂੰ ਭੇਜੋ ਪਾਰਲੀਮੈਂਟ ਜੋ ਗੂੰਜੂ ਉੱਥੇ ਗੂੰਜੂ ਤਗੜਾ ਕੇ ਗੂੰਜੂਗਾ ਜੇ ਸਿਮਰਜੀਤ ਕੌਰ ਦੀ।
ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ, ਆਪਣੇ ਮੁੰਡਿਆਂ ਨੂੰ ਤਾਂ ਬੜਾ ਲੜਨਾ ਪਊਗਾ, ਇਹ ਕਰਨਾ ਪਊਗਾ। ਜਦੋਂ ਪਤਾ ਲੱਗ ਗਿਆ ਰਾਜ ਪੁਲਿਸ ਘੇਰਾ ਪੈ ਗਿਆ, ਗੱਡੀ ਬਦਲ ਕੇ ਭੱਜ ਕੇ ਪੰਦਰਾਂ ਵੀਹ ਦਿਨ ਗਾਇਬ। ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸਿੱਧੇ ਥਾਣੇ ਵੱਜਦੇ, ਫੜੋ ਸਾਨੂੰ। ਐ ਨਹੀਂ ਪਤਾ ਸੀ ਕਿ ਤਿੰਨ ਸਾਲ ਰੱਖਣਗੇ, ਚਾਰ ਸਾਲ ਰੱਖਣਗੇ। ਕੋਇੰਬਟੂਰ ਜੇਲ੍ਹ ਹੈ ਤਾਮਿਲਨਾਡੂ, ਤਿੰਨ ਸਾਲ ਬਾਦਲ ਸਾਹਿਬ ਨੂੰ ਰੱਖਿਆ। ਸਾਨੂੰ ਛੇ ਛੇ ਮਹੀਨੇ ਮਿਲ ਨਹੀਂ ਦਿੰਦੇ ਸੀ, ਛੇ ਛੇ ਮਹੀਨੇ। ਮੈਨੂੰ ਯਾਦ ਆ, ਮੈਂ ਤੇ ਆਪਣੇ ਮਦਰ, ਉਹਨਾਂ ਨਾਲ ਮੈਂ ਮਿਲਣ ਗਿਆ ਕੋਇੰਬਟੂਰ ਜੇਲ੍ਹ ਤਾਮਿਲ। ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ, ਪੁਲਿਸ ਆਉਂਦੀ ਸੀ, ਸਾਨੂੰ ਘਰੋਂ ਕੱਢ ਦਿੰਦੀ ਸੀ, ਕਹਿੰਦਾ ਯਾਰ ਅੱਤਵਾਦੀ ਆ ਗਏ। ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹਨ ਨਹੀਂ ਦਿੰਦਾ ਸੀ। ਫਿਰ ਜਾਰਜ ਫਰਨੈਂਡਸ, ਉਦੋਂ ਜਨਤਾ ਪਾਰਟੀ ਸੀ, ਜਾਰਜ ਫਰਨੈਂਡਸ ਉੱਥੋਂ ਦਾ ਲੀਡਰ ਸੀ। ਮੇਰੇ ਮਾਤਾ ਜੀ ਨੇ ਅਸੀਂ ਅਸੀਂ ਉਹਨੂੰ ਟੈਲੀਫੋਨ ਕੀਤਾ, ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ, ਕੋਈ ਗੱਡੀ ਨਹੀਂ ਦਿੰਦਾ। ਉਹਨੇ ਆਪਣੇ ਵਰਕਰਾਂ ਨੂੰ ਟੈਲੀਫੋਨ ਕੀਤਾ ਕਿ ਆਪਣੇ ਘਰੇ ਰਖਾ ਲਓ ਬਾਦਲ ਸਾਹਿਬ ਪਰਿਵਾਰ ਨੂੰ। ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਉਹ ਉਹਨਾਂ ਦੀ ਗੱਡੀ 'ਚ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ ਛੇ ਛੇ ਮਹੀਨੇ ਤੇ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਸੀ। ਤੇ ਜਦੋਂ ਮੌਕਾ ਮਿਲਦਾ ਸੀ, ਇੱਕ ਬੰਦਾ ਮੈਂ ਬੈਠਾ, ਮੇਰੀ ਮਾਤਾ ਜੀ ਬੈਠੇ ਐ, ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ, ਕਿੱਥੇ ਸਾਨੂੰ ਕਹਿੰਦੇ ਸੀ ਅੰਗਰੇਜ਼ੀ 'ਚ ਗੱਲ ਕਰੋ। ਪੰਦਰਾਂ ਮਿੰਟ ਦੀ ਮੀਟਿੰਗ ਹੁੰਦੀ ਸੀ ਛੇ ਮਹੀਨਿਆਂ ਬਾਅਦ ਕਿ ਅੰਗਰੇਜ਼ੀ 'ਚ ਗੱਲ ਕਰੋ। ਮੈਂ ਕਿਹਾ ਅਸੀਂ ਤਾਂ ਪੰਜਾਬੀ ਕਿੰਨੇ ਹੀ, ਸਾਨੂੰ ਸਮਝ ਨਹੀਂ ਆਉਂਦੀ। ਸੁਣਦੇ ਸੀ ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ। ਆਪਾਂ ਹਲੇ ਵੀ ਨਹੀਂ ਸਮਝਦੇ। ਹੁਣ ਇੱਕ ਗੱਲ ਦੱਸੋ, ਤੁਸੀਂ ਜੇ ਵਕੀਲ ਕਰੋਗੇ ਆਪਣਾ, ਕਿਹੜਾ ਕਰੋਗੇ? ਅਕਾਲੀ ਦਲ ਦਾ ਬੰਦਾ ਕੋਈ ਆਰਐਸਐਸ ਵਾਲਾ ਵਕੀਲ ਕਰੂਗਾ? ਹੁਣ ਭਾਈ ਸਾਹਿਬ ਦਾ ਵਕੀਲ ਕੌਣ ਹੈ? ਰਾਜਦੇਵ ਬਰਨਾਲਾ। ਤੁਸੀਂ ਗੂਗਲ ਕਰ ਲਓ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਚਾਰਕ ਹੈ। ਜੇ ਹਲੇ ਵੀ ਨਹੀਂ ਆਪਾਂ ਸੋਚਾਂਗੇ, ਮੈਂ ਖਿਲਾਫ ਨਹੀਂ ਬੋਲ ਰਿਹਾ, ਮੈਂ ਇਕੱਲੇ ਸੋਚਣ ਵਾਸਤੇ ਕਹਿ ਰਿਹਾ।
Subscribe to One India channel and never miss an update.